ਹੁਣ ਆਪਣੇ ਲਵੇ ਇਹੋ ਜਿਹੇ ਪ੍ਰੋਡਕਟ ਆਏ ਹੋਏ ਨੇਗੇ ਬਾਈ ਜਿਹੜੇ ਨਸ਼ਾਈ ਕਰਾਉਂਦੇ ਨੇ।
ਹਾਂ,
ਵੀਹ ਤੋਂ ਪੱਚੀ ਦਿਨ ਦਾ ਰਿਜ਼ਲਟ ਆ ਪਈ ਆ ਗਈ ਸੁੰਡੀ ਵਾਲੀ, ਗੋਬ ਦੀ ਸੁੰਡੀ, ਪੱਤਾ ਲਵੇਟ, ਟਿੱਡਾ, ਭਮੱਕੜ, ਕਾਲਾ ਤੇਲਾ, ਭੂਰਾ ਤੇਲਾ, ਚਿੱਟਾ, ਆਲ ਵਰਲਡ ਦੇ ਤੇਲਿਆਂ ਵਾਸਤੇ ਆ ਇਹ।
ਸੁੰਡੀ ਵਾਲੀ, ਹਾਂਜੀ, ਆਲ ਵਰਲਡ ਦੇ ਤੇਲਿਆਂ ਵਾਸਤੇ।
ਤੇ ਬਿੱਲ ਪੱਕਾ ਪੱਕਾ ਬਿੱਲ ਮੰਗ ਕੇ ਲਓ ਸਾਤੋਂ, ਠੀਕ ਹੈ ਜੀ?
ਦੇਸੀ ਤਾਂ ਨਹੀਂ ਹੋਣਗੇ ਜੀ, ਗਰੰਟੀ? ਠੀਕ ਹੈ ਜੀ।
ਪੱਕਾ ਬਿੱਲ ਮੰਗ ਕੇ ਲਓ, ਤੁਹਾਨੂੰ ਬਿੱਲ ਪੱਕਾ, ਲੋਕਾਂ ਵਾਂਗੂ ਇਹ ਨਹੀਂ ਕਹਿੰਦੇ ਜੇ ਮੂਹਰੋਂ ਸਾਨੂੰ ਬਿੱਲ ਤੇ ਆਊਗੀ ਤੁਹਾਨੂੰ ਤਾਂ ਹੀ ਦੇਵਾਂਗੇ।
ਹਾਂਜੀ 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 ਹਾਂ ਜੀ,
ਅਸੀਂ ਕਿਉਂ ਤੁਹਾਨੂੰ ਇਹ ਗੱਲ ਕਹਿ ਰਹੇ ਹਾਂ, ਅਸੀਂ ਡੁਪਲੀਕੇਟ ਵੇਚਣਾ ਹੀ ਨਹੀਂ ਹੈਗਾ ਬਾਈ, ਅਸੀਂ ਬਿੱਲ ਤੇ ਲਵਾਂਗੇ, ਬਿੱਲ ਤੇ ਵੇਚਾਂਗੇ ਮਾਲ।
ਠੀਕ ਹੈ ਜੀ।
ਫੋਨ ਤੇ ਰੇਟ ਸਾਡਾ ਹੋਰ ਹੋਊਗਾ, ਉਰੇ ਆ ਕੇ ਰੇਟ ਹੋਰ ਹੋਊਗਾ।
ਹਾਂਜੀ, ਇਹ ਕਿਵੇਂ ਹੋਊਗਾ ਜੀ?
ਇਹ ਵੀਰੇ ਉਰੇ ਆਵੇ ਗਾਹਕ ਆਪਣੇ ਲਵੇ, ਭਰਾ ਆਵੇ, ਕਿਸਾਨ ਭਰਾ ਉਰੇ, ਉਹਨੂੰ ਰੇਟ ਆਪਾਂ ਉਹਦਾ ਪੂਰਾ ਮਾਣ ਤਾਣ, ਤੇਲ ਖਰਚਾ ਕੱਢ ਕੇ ਤੋਰਾਂਗੇ।
ਹਾਂਜੀ, ਕਿਵੇਂ ਰਿਜ਼ਲਟ ਰਿਹਾ ਜੀ?
ਬਹੁਤ ਵਧੀਆ ਰਿਹਾ ਜੀ। ਦੁਬਾਰੇ ਹਾਂ ਦੁਬਾਰੇ ਫੇਰ ਆਇਆ ਜੀ ਲੈਣ।
ਵਧੀਆ ਰਿਹਾ ਰਿਜ਼ਲਟ ਜੀ? ਦੁਬਾਰੇ ਫੇਰ ਆ ਗਿਆ ਨਾ ਬਾਈ। ਲਓ ਜੀ ਬਾਈ ਜੀ, ਜੇ ਚੀਜ਼ ਵਧੀਆ ਸੀਗੀ ਤਾਂ ਹੀ ਦੁਬਾਰੇ ਆਏ ਨੇ ਬਾਈ ਜੀ।
ਹਾਂ ਜੀ।
ਲੈ ਵੀ ਕਿਸਾਨ ਭਰਾਵੋ, ਅੱਜ ਦੀ ਵੀਡੀਓ ਤੁਹਾਡੇ ਲਈ ਬਹੁਤ ਜ਼ਿਆਦਾ ਖਾਸ ਹੈਗੀ। ਅੱਜ ਦੀ ਵੀਡੀਓ ਦੇ ਵਿੱਚ ਅਸੀਂ ਤੁਹਾਡੀਆਂ ਤਿੰਨ ਪ੍ਰੋਬਲਮਾਂ ਦਾ ਹੱਲ ਕਰਾਂਗੇ, ਉੱਲੀ, ਸੁੰਡੀ ਤੇ ਤੇਲਾ। ਆਪਾਂ ਅੱਜ ਆਏ ਹੋਏ ਆ ਬਾਈ ਜੀ ਖਾਲਸਾ ਪੈਸਟੀਸਾਈਡ ਸ਼ਹਿਰ ਸੰਗਰੂਰ ਦੇ ਵਿੱਚ। ਸਾਹਮਣੇ ਬਾਈ ਜੀ ਨਿਗਾਹ ਮਾਰ ਦਿਓ, ਅਸੀਂ ਖੜ੍ਹੇ ਆਂਗੇ ਸੰਗਰੂਰ ਤੋਂ ਜਿਹੜਾ ਬਰਨਾਲੇ ਨੂੰ ਰੋਡ ਜਾਂਦਾ ਗਾ, ਜਮਾ ਪੁਲਿਸ ਲਾਈਨ ਦੇ ਕੋਲੇ। ਆਜੋ ਬਾਈਆਂ ਨਾਲ ਗੱਲਬਾਤ ਕਰਦੇ ਆ ਵੀ ਕੀ ਗੱਲਬਾਤ ਆ, ਕੀ ਰੇਟ ਹੈਗਾ। ਬਾਈਆਂ ਦਾ ਦਾਅਵਾ ਕਿ ਇਹ ਕਾਊਂਟਰ ਆ ਜਿਹੜਾ ਸਸਤਾ ਕਾਊਂਟਰ ਆ, ਤੁਹਾਨੂੰ ਇੱਥੇ ਜੇ ਤੁਸੀਂ ਇੱਥੇ ਆਓਗੇ ਬਾਈ ਜੀ, ਬਾਈ ਜੀ ਤੁਹਾਡਾ ਪੂਰਾ ਫਾਇਦਾ ਕਰਕੇ ਤੋਰਨਗੇ। ਕੀ ਗੱਲਬਾਤ ਆ, ਸਾਰੀ ਗੱਲਬਾਤ ਬਾਈ ਜੀ ਨਾਲ ਕਰ ਦਿਆਂਗੇ। ਬਾਈ ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਆ ਬਾਈ?
ਸਤਿ ਸ਼੍ਰੀ ਅਕਾਲ ਜੀ, ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਫਤਿਹ।
ਕੀ ਫਤਿਹ। ਠੀਕ ਠਾਕ ਹੋ ਬਾਈ ਜੀ?
ਹਾਂਜੀ, ਚੜ੍ਹਦੀ ਕਲਾ ਭਰਾ,
ਆਪਣਾ ਕੰਮ ਕਿਵੇਂ ਆ ਜੀ ਹੁਣ ਇਹ ਦੱਸੋ?
ਕੰਮ ਵੀਰੇ ਪੂਰਾ ਚੜ੍ਹਦੀ ਕਲਾ ਚ ਹੈਗਾ, ਪੂਰਾ ਟੌਪ ਦਾ ਭਰਾ, ਬੱਲੇ ਬੱਲੇ ਕਰਾਤੀ ਤੁਸੀਂ ਨੇ ਯਾਰ, ਜਿਉਂਦੇ ਵਸਦੇ ਰਹੋ ਬਾਈ ਯਾਰ।
ਠੀਕ ਹੈ ਜੀ, ਧੰਨਵਾਦ ਬਾਈ, ਧੰਨਵਾਦ ਜੀ। ਵੀਰ ਆਪਣੇ ਕੋਲੇ ਕਿਉਂ ਆਉਣ ਜੀ, ਇਹ ਦੱਸੋ ਪਹਿਲਾਂ ਤਾਂ, ਕਾਰਨ ਕੀ ਆ?
ਕਾਰਨ ਵੀਰੇ ਹੁਣ ਜਿਵੇਂ ਚੱਲਦਾ ਗਾ ਆਪਣਾ ਸਪਰੇਹਾਂ ਦਾ ਦੌਰ ਚੱਲ ਰਿਹਾ ਜਿਹੜਾ, ਆਪਣੇ ਲਵੇ ਫੰਗੀ ਸਾਈਡ, ਉੱਲੀ ਰੋਗ, ਜਿਵੇਂ ਘੰਡੀ ਰੋਗ ਹੋ ਗਿਆ, ਕਈ ਝੋਨਿਆਂ ਤੇ ਘੰਡੀ ਰੋਗ ਦੀ ਸਮੱਸਿਆ ਆਉਂਦੀ ਹੈਗੀ, ਠੀਕ ਹੈ ਜੀ, ਤੇ ਤੇਲਾ ਹੋ ਗਿਆ, ਤੇ ਹੁਣ ਜਿਹੜਾ ਮੁੰਜਰ ਮੁੰਜਰ ਕੱਟ ਵਾਲੀ ਸੁੰਡੀ ਪਊਗੀ ਉਹ ਹੋ ਗਈ, ਠੀਕ ਹੈ ਜੀ।
ਹੂੰ ਹਾਂਜੀ, ਠੀਕ ਆ। ਹੂੰ ਹਾਂਜੀ ਹਾਂਜੀ,
ਜਦੋਂ ਬੱਲੀ ਤੇ ਆ ਜਾਂਦੀ ਹੈ ਸੁੰਡੀ, ਉਦੋਂ ਛੇਤੀ ਕੰਟਰੋਲ ਨਹੀਂ ਹੁੰਦੀ ਹੁੰਦੀ, ਠੀਕ ਹੈ ਜੀ।
ਠੀਕ ਆ।
ਤੇ ਹੁਣ ਆਪਣੇ ਲਵੇ ਇਹੋ ਜਿਹੇ ਪ੍ਰੋਡਕਟ ਆਏ ਹੋਏ ਨੇਗੇ ਬਾਈ ਜਿਹੜੇ ਨਸ਼ਾਈ ਕਰਾਉਂਦੇ ਨੇ, ਉੱਲੀ, ਸੁੰਡੀ, ਤੇਲਾ, ਬ੍ਰਾਂਡ ਹੀ ਬ੍ਰਾਂਡ ਨੇ ਬਾਈ ਹੁਣ ਤਾਂ ਆਪਣੀ ਦੁਕਾਨ ਤੇ।
ਹਾਂ, ਅੱਛਾ, ਠੀਕ ਆ ਬਾਈ। ਰਿਜ਼ਲਟ ਕਿਵੇਂ ਰਹੂਗਾ? ਰਿਜ਼ਲਟ ਦੀ ਗੱਲ ਦੱਸੋ ਜੀ।
ਰਿਜ਼ਲਟ ਵੀਰੇ ਵੀਹ ਤੋਂ ਪੱਚੀ ਦਿਨ ਦਾ ਰਿਜ਼ਲਟ ਆ ਪਈ ਆ ਗਈ ਸੁੰਡੀ ਵਾਲੀ, ਗੋਬ ਦੀ ਸੁੰਡੀ, ਪੱਤਾ ਲਵੇਟ, ਟਿੱਡਾ, ਭਮੱਕੜ, ਠੀਕ ਹੈ ਜੀ, ਤੇ ਪੂਰਾ ਟੌਪ ਦਾ ਰਿਜ਼ਲਟ ਆ, ਪੱਚੀ ਦਿਨ ਦਾ ਰਿਜ਼ਲਟ ਆ ਗਿਆ ਇਹਦਾ ਸਨੇਕ ਦਵਾਈ ਦਾ,
ਸੁੰਡੀ ਵਾਲੀ, ਹਾਂਜੀ। ਲੈ ਵੀ ਦੋ ਤੋਂ ਸੁੰਡੀ ਤੋਂ ਆ ਗਈ ਸਨੇਕ ਹਨਾ, ਪੱਚੀ ਕੁ ਦਿਨਾਂ ਦਾ ਰਿਜ਼ਲਟ ਹੈਗਾ ਬਾਈ ਜੀ।
ਸਨੇਕ ਜੀ।
ਫੁੱਲ ਰਿਜ਼ਲਟ ਆ ਬਾਈ ਜੀ, ਕਹਿੰਦੇ ਗਰੰਟੀ ਹੈ।
ਪੂਰਾ ਟੌਪ ਦਾ ਜੀ।
ਹਾਂਜੀ, ਅਗਲੀ ਕਿਹੜੀ ਆਊਗੀ ਜੀ?
ਤੇ ਹੁਣ ਚੱਲੂਗੀ ਜਿਵੇਂ ਜੀ ਆਪਣਾ ਤੇਲੇ ਵਾਲੀ।
ਤੇਲੇ ਵਾਲੀ ਜੀ।
ਤੇਲੇ ਤੋਂ ਬਾਈ ਆਹ ਪਈ ਆ ਚੈਸ ਆਪਣੇ ਲਵੇ ਸਜੈਂਟਾ ਦੀ ਚੈਸ ਆ ਗਈ ਜੀ।
ਚੈਸ ਆ ਗਈ ਜੀ।
ਇੱਧਰ ਯੂਪੀਐਲ ਦੀ ਓਸੀਨ ਪਈ ਆ ਗਈ।
ਉਹ ਸੀਨ ਆ ਗਈ ਜੀ।
ਠੀਕ ਹੈ ਜੀ। ਇੱਧਰ ਪਈ ਆ ਕ੍ਰਿਸ਼ੀ ਕ੍ਰੌਪ ਦੀ ਓਸੀਨ।
ਠੀਕ ਹੈ ਜੀ।
ਤੇ ਮੁੜ ਕੇ ਇੱਥੇ ਆ ਜਾਓ ਬਾਈ, ਸ੍ਰੀ ਰਾਮ ਦੀ ਚੈਸ ਪਈ ਆ, ਪ੍ਰਜਾਤ ਦੀ ਚੈਸ ਪਈ ਆ, ਓਸੀਅਨ ਦੀ ਓਸੀਨ ਪਈ ਆ ਬਾਈ, ਆਪਣਾ ਸਾਤਰ ਦੇ ਨਾਂ ਤੇ ਪਈ ਆ ਗਈ ਇਹ ਚੈਸ ਕ੍ਰੌਪ ਕੇਅਰ ਦੀ ਬਾਈ, ਸਵਾਸਤਿਕ ਦੀ ਚੈਸ ਪਈ ਆ ਗਈ, ਤੇ ਆ ਵੀ ਇਹਦਾ ਓਸੀਨ ਆ ਗਈ ਬਾਈ ਇਹ ਵੀ।
ਲੈ ਵੀ ਕਾਹ ਦਿਖਾ ਦੇ ਸ੍ਰੀ ਰਾਮ ਦੀ। ਹਾਂਜੀ, ਠੀਕ ਹੈ ਜੀ।
ਤੇ ਇਧਰੋਂ ਆ ਜਾਓ ਬਾਈ, ਜੈ ਗਰੋ ਦੀ ਚੈਸ ਪਈ ਆ ਗਈ, ਕਾਲਾ ਤੇਲਾ, ਪੂਰਾ ਤੇਲਾ, ਚਿੱਟਾ, ਆਲ ਵਰਲਡ ਦੇ ਤੇਲਿਆਂ ਵਾਸਤੇ ਆ ਇਹ।
ਠੀਕ ਹੈ ਜੀ। ਹਾਂਜੀ, ਆਲ ਵਰਲਡ ਦੇ ਤੇਲਿਆਂ ਵਾਸਤੇ ਹੈ।
ਤੇ ਇਹ ਪਈ ਆ ਗਈ ਆਪਣੇ ਲਵੇ ਜੈ ਗਰੋ ਦੀ ਬਾਈ, ਡੈਂਕ ਡੈਂਕਲੀ ਦੇ ਨਾਂ ਤੇ ਆਉਂਦੀ ਆ ਗਈ ਇਹ ਅਸੀਨ ਆ।
ਠੀਕ ਹੈ ਜੀ।
ਆ ਯੂਪੀਐਲ ਦੀ ਅਸੀਨ ਆ ਗਈ। ਠੀਕ ਹੈ ਜੀ ਬਾਈ ਜੀ।
ਬਹੁਤ ਕੁਛ ਆ ਜਾਣੀ ਕਿ।
ਆਪਣੇ ਲਵੇ ਬਸ ਬ੍ਰਾਂਡ ਹੀ ਬ੍ਰਾਂਡ ਨੇ ਹੁਣ ਤਾਂ ਜੀ ਦੁਕਾਨ ਤੇ।
ਠੀਕ ਹੈ, ਦੇਸੀ ਤਾਂ ਨਹੀਂ ਹੋਣਗੇ ਇਹ ਜੀ? ਇਹ ਦੱਸੋ ਜੀ, ਦੇਸੀ ਤਾਂ ਨਹੀਂ ਹੋਣਗੇ ਜੀ?
ਹਾਂਜੀ, ਬਿੱਲ ਪੱਕਾ ਪੱਕਾ ਬਿੱਲ ਮੰਗ ਕੇ ਲਓ ਸਾਤੋਂ।
ਗਾਰੰਟੀ। ਠੀਕ ਹੈ ਜੀ।
ਠੀਕ ਹੈ ਜੀ, ਪੱਕਾ ਬਿੱਲ ਮੰਗ ਕੇ ਲਓ, ਤੁਹਾਨੂੰ ਬਿੱਲ ਪੱਕਾ। ਲੋਕਾਂ ਵਾਂਗੂ ਇਹ ਨਹੀਂ ਕਹਿੰਦੇ ਜਾ ਜਾ ਬਾਈ ਜਾ, ਕੋਈ ਗੱਲ ਨਹੀਂ, ਤੈਨੂੰ ਬਿੱਲ ਨੰਬਰ ਦੇ ਜਾ WhatsApp ਉਹ ਤੇ ਭੇਜ ਦਾਂਗੇ।
ਹਾਂਜੀ, ਉਹ ਤੇ ਭੇਜਦਾ,
ਪੱਕਾ ਬਿੱਲ ਉਰੋਂ ਮੰਗ ਕੇ ਲਓ ਸਾਤੋਂ।
ਬਾਅਦ ਚ ਆਉਂਦਾ ਨਹੀਂ ਹੈਗਾ ਬਿੱਲ ਉਹ।
ਬਾਅਦ ਚ ਬਾਈ ਕਿਹੜੇ ਭੇਜਦੇ ਨੇਗੇ? ਆਹ ਪਈ ਆ ਗਈ ਬੁੱਕ, ਦਿਖਾ ਦਿੰਨਾਗਾ ਬਾਈ ਪੱਕਾ ਬਿੱਲ।
ਠੀਕ ਹੈ, ਲੈ ਵੀ ਪੱਕਾ ਬਿੱਲ ਬਾਈ ਜੀ ਕੱਟ ਕੇ ਮਿਲੂਗਾ ਜਿਹੜਾ ਵੀ ਇੱਥੇ ਆਊਗਾ।
ਆਹ ਲਓ,
ਲਓ ਤੁਸੀਂ। ਹਾਂ,
ਅੱਜ ਇਹ ਨਵੀਂ ਲਾਈ ਆ ਜਿਵੇਂ ਜੀ।
ਅੱਛਾ ਅੱਛਾ, ਠੀਕ ਹੈ ਜੀ।
ਆਹ ਦੇਖੋ, ਚੌਦਾਂ ਸੇ ਦਾ ਪਿਆਗਾ ਤੇ ਇੱਧਰ ਚੌਦਾਂ ਸੇ ਦਾ ਪਿਆਗਾ ਮੰਗ ਕੇ ਜੀ।
ਲੈ ਵੀ ਮਿੱਤਰੋ, ਦੇ ਪੱਕੇ ਬਿੱਲਾਂ ਦੇ ਉੱਤੇ ਕੰਮ ਹੁੰਦਾ ਹੈਗਾ, ਮੰਗ ਕੇ ਲੈ ਕੇ ਜਾਓ, ਇਸ ਤਾਂ ਕਹਿੰਦੇ ਆਗੇ ਹਨਾ ਬਾਈ ਜੀ।
ਇਹ ਆ ਆ ਗਈ ਆਪਣਾ ਨੌ ਸੱਤ ਦਾ ਪਿਆਗਾ ਬਾਈ।
ਠੀਕ ਹੈ ਜੀ।
ਬਿੱਲ ਤਾਂ ਬਾਈ ਜਿਵੇਂ ਮਰਜ਼ੀ ਲੈ ਜਾਓ ਸਾਤੋਂ, ਮੰਗ ਕੇ ਲਓ, ਪਰ ਬਿੱਲਾਂ ਬੁੱਲਾਂ ਦੀ ਦਿੱਕਤ ਨਹੀਂ ਹੈਗੀ ਕੋਈ,
ਹੂੰ, ਲਓ ਜੀ ਬਾਈ ਜੀ, ਜੇ ਚੀਜ਼ ਅਸਲੀ ਹੋਊਗੀ ਤਾਂ ਹੀ ਬਿੱਲ ਮਿਲੂਗਾ, ਗੱਲ ਹੈਗੀ ਨਾ ਸਹੀ ਹੈ?
ਤਾਂ ਬਿੱਲ ਮਿਲੂਗਾ ਬਾਈ। ਹਾਂ ਜੀ, ਜੇ ਮੂਹਰੋਂ ਸਾਨੂੰ ਬਿੱਲ ਤੇ ਆਊਗੀ ਤੁਹਾਨੂੰ ਤਾਂ ਹੀ ਦੇਵਾਂਗੇ।
ਹਾਂਜੀ ਹਾਂਜੀ ਹਾਂ ਜੀ,
ਅਸੀਂ ਕਿਉਂ ਤੁਹਾਨੂੰ ਇਹ ਗੱਲ ਕਹਿ ਰਹੇ ਹਾਂ, ਅਸੀਂ ਡੁਪਲੀਕੇਟ ਵੇਚਣਾ ਹੀ ਨਹੀਂ ਹੈਗਾ ਬਾਈ।
ਠੀਕ
ਅਸੀਂ ਬਿੱਲ ਤੇ ਲਵਾਂਗੇ, ਬਿੱਲ ਤੇ ਵੇਚਾਂਗੇ ਮਾਲ।
ਠੀਕ ਹੈ ਜੀ।
ਹਾਂ ਜੀ।
ਅਗਲੀ ਕਿਹੜੀ ਆ ਹੁਣ ਦਵਾਈ ਹੋਰ ਜੀ?
ਅਗਲੀ ਵੀਰੇ ਹੁਣ ਆਪਣੇ ਲਵੇ ਆ ਗਈ ਦਾਣੇ ਸਾਫ ਤੋਂ ਆ ਗਈ ਜਿਵੇਂ।
ਦਾਣੇ ਸਾਫ ਤੋਂ
ਦਾਣੇ ਸਾਫ ਤੋਂ ਆਪਣੇ ਲਵੇ ਉਹੀ ਪ੍ਰੋਡਕਟ ਆਪਣਾ ਛੇ ਜੀ।
ਛੇ ਜੀ।
ਠੀਕ ਹੈ ਜੀ। ਇਹ ਪਿਆ ਗਾ ਆਪਣੇ ਉੱਤਮ ਕਿਸਾਨੀ ਪਲੱਸ ਛੇ ਜੀ।
ਹਾਂਜੀ,
ਇਹਨੇ ਵੀਰੇ ਦਾਣੇ ਦੀ ਫੋਕ ਦਾ ਕੰਮ ਕਰਨਾਗਾ, ਦਾਣੇ ਦੀ ਫੋਕ ਦਾ ਕੰਮ ਕਰਨਾਗਾ।
ਹੂੰ,
ਜਮਾਂ ਦਾਣੇ ਨੂੰ ਪਾਲਸ ਕਰ ਦੇਣੀ ਆ ਕਿ ਜਦੋਂ ਟਰਾਲੀ 'ਚ ਢੇਰੀ ਆਊਗੀ ਪਈ, ਦੂਰੋਂ ਪਤਾ ਲੱਗੂਗੀ ਵੀ ਫਲਾਣੇ ਸਿੰਘ ਦੀ ਢੇਰੀ ਆ ਰਹੀ ਹੈਗੀ।
ਅਲੱਗ ਹੀ ਚਮਕੋ।
ਅਲੱਗ ਹੀ ਚਮਕੂਗੀ ਵੀਰੇ, ਬਿਨ ਪੱਖੇ ਤੋਂ ਚਮਕੂਗੀ ਢੇਰੀ।
ਲੈ ਵੀ ਮਿੱਤਰੋ, ਆ ਤਾਂ ਮੈਂ ਕਹਿਣਾ ਤੁਸੀਂ ਪਾਈ ਲਓ ਉੱਤਮ ਕਿਸਾਨੀ ਪਲੱਸ ਛੇ ਜੀ।
ਇਹਦੇ ਇਹਦੇ ਵਿੱਚ ਵੀਰੇ ਤੇਰਾਂ ਜ਼ੀਰੋ ਪੰਤਾਲੀ ਸਾਰੇ ਐਨ ਪੀ ਕੇ ਆ ਗਏ, ਬੋਰਨ ਤੇ ਪਟਾਸ ਸਾਰਾ ਕੁਝ ਇਹਦੇ ਵਿੱਚ ਹੀ ਆ ਬਾਈ।
ਹਾਂਜੀ, ਵਿੱਚ ਹੀ ਆ, ਅਲੱਗ ਪਾਉਣ ਦੀ ਲੋੜ ਨਹੀਂ।
ਠੀਕ ਹੈ ਜੀ, ਜ਼ਿੰਮੇਵਾਰੀ ਵਾਲਾ ਪ੍ਰੋਡਕਟ ਹੈਗਾ, ਵਿਕ ਵੀ ਬਹੁਤ ਜ਼ਿਆਦਾ ਰਿਹਾਗਾ ਬਾਈ, ਪੂਰਾ ਵਧੀਆ ਜਣੀ ਇਹ ਚੀਜ਼ ਦੇ ਸਾਨੂੰ ਬਹੁਤ ਵਧੀਆ ਰਿਵਿਊ ਆ ਰਹੇ ਨੇਗੇ, ਕਿਉਂਕਿ ਅਸੀਂ ਇਹਦਾ ਰਿਜ਼ਲਟ ਮੱਕੀਆਂ ਤੇ ਲੈਤਾ ਹੋਇਆ ਪਹਿਲਾਂ ਬਾਈ।
ਠੀਕ ਹੈ ਜੀ। ਲੈ ਵੀ ਮਿੱਤਰੋ। ਅੱਛਾ ਜੀ, ਇਹ ਵਰਤੀ ਹੋਈ ਚੀਜ਼ ਆ ਯਾਨੀ ਕਿ।
ਇਹ ਸਾਡੀ ਦੁਕਾਨ ਦਾ ਬ੍ਰਾਂਡ ਆ, ਬ੍ਰਾਂਡ ਬਾਈ, ਵਰਤੀ ਹੋਈ ਜੀ।
ਠੀਕ ਹੈ ਜੀ। ਅਗਲੀ ਕਿਹੜੀ ਆਊਗੀ ਹੁਣ ਜੀ?
ਠੀਕ ਹੈ ਜੀ। ਤੇ ਹੁਣ ਜਿਵੇਂ ਆ ਗਈ ਆਪਣਾ ਉੱਲੀ ਰੋਗ ਤੋਂ, ਉੱਲੀ ਤੋਂ ਆ ਪਿਆ ਬਾਈ ਆਪਣੇ ਲਵੇ, ਇਹ ਹੈਗਾ ਐਮੀ ਸਟਾਰ ਵਾਲਾ।
ਉੱਲੀ ਰੋਗ ਤੋਂ ਐਮੀ ਸਟਾਰ ਵਾਲਾ ਜੀ।
ਹਾਂ ਜੀ, ਐਮੀ ਸਟਾਰ ਆ ਗਈ ਬਾਈ ਇਹ ਆਪਣੇ ਲਵੇ।
ਠੀਕ ਹੈ ਜੀ।
ਤੇ ਉਦੋਂ ਬਾਅਦ ਚ ਨੈਟਿਵੋ ਪਈ ਆ ਉੱਲੀ ਵਾਸਤੇ ਬਾਈ, ਆ ਪਲਸਰ ਪਈ ਆ ਬਾਈ ਨੇਮ ਬਾਈ।
ਇੱਕ ਆਹ ਪਈ ਹੈ ਜੀ।
ਠੀਕ ਹੈ ਜੀ।
ਠੀਕ ਹੈ ਜੀ।
ਤੇ ਆਹ ਸ੍ਰੀ ਰਾਮ ਦਾ ਕਸਟੂੜੀਆ ਪਿਆ ਵੀਰੇ, ਤੇ ਆਹ ਪਿਆਗਾ ਕ੍ਰੌਪ ਕੇਅਰ ਦਾ ਕਸਟੂੜੀਆ ਪਿਆਗਾ।
ਠੀਕ ਹੈ ਜੀ। ਠੀਕ ਆ।
ਠੀਕ ਆ ਵੀਰੇ। ਤੇ ਬਾਹ ਯਾਰ ਮਹਾ ਕੁਛ ਕਹਿ ਨਹੀਂ ਸਕਦੇ ਹੈਗੇ, ਬ੍ਰਾਂਡ ਤਾਂ ਫੁੱਲ ਹੀ ਪਏ ਨੇਗੇ ਯਾਰ,
ਲੈ ਵੀ ਮਿੱਤਰੋ, ਬਾਕੀ ਤੁਸੀਂ ਇੱਕ ਵਾਰ ਕਮੈਂਟ ਕਰ ਦਿਓ ਵੀ ਤੁਹਾਡੇ ਝੋਨੇ ਨੂੰ ਕਿਹੜੀ ਪ੍ਰੋਬਲਮ ਆ ਗਈ। ਸਾਰੀਆਂ ਬਾਈ ਜੀ ਦਵਾਈਆਂ ਤੁਹਾਨੂੰ ਇੱਥੋਂ ਉਪਲਬਧ ਹੋਣਗੀਆਂ ਹੀ ਹੋਣਗੀਆਂ, ਜੋ ਵੀ ਤੁਹਾਡੇ ਝੋਨੇ ਨੂੰ ਪ੍ਰੋਬਲਮ ਆਈ ਹੋਈ ਹੈਗੀ।
ਆਈ ਹੋਈ ਆ, ਕੋਈ ਦਿੱਕਤ ਵਾਲੀ ਗੱਲ ਹੀ ਨਹੀਂ ਹੈਗੀ ਵੀਰੇ।
ਹਾਂਜੀ,
ਮਹਾ ਜਦੋਂ ਮਰਜ਼ੀ ਆਓ ਸਾਡੇ ਲਵੇ।
ਠੀਕ ਹੈ ਬਾਈ। ਕਿੱਥੇ ਤੱਕ ਪਹੁੰਚਾ ਦੋਗੇ ਬਾਈ ਜੀ ਪ੍ਰੋਡਕਟ ਜੀ?
ਪਹੁੰਚਾ ਤਾਂ ਬਾਈ ਆਪਣੀ ਆਲ ਪੰਜਾਬ ਦੀ ਡਿਲੀਵਰੀ ਆ, ਆਲ ਪੰਜਾਬ ਦੀ ਡਿਲੀਵਰੀ ਵੀਰੇ।
ਆਲ ਪੰਜਾਬ ਦੀ ਡਿਲੀਵਰੀ। ਠੀਕ ਹੈ ਜੀ। ਪੈਸੇ ਕਿਵੇਂ ਹੋਣਗੇ ਜੀ?
ਠੀਕ ਹੈ। ਪੈਸੇ ਵੀਰੇ ਅੱਧੀ ਪੇਮੈਂਟ ਪਹਿਲਾਂ ਗਈ, ਅੱਧੀ ਪੇਮੈਂਟ ਪਹਿਲਾਂ ਗਈ, ਅੱਧੀ ਜਦੋਂ ਬੰਦਾ ਮੌਕੇ ਤੇ ਵਗ ਗਿਆ, ਚਾਹੇ ਤਾਂ ਉਹਨੂੰ ਕੈਸ਼ ਦੇ ਦੇਣ, ਚਾਹੇ ਪੇ ਕਰ ਦੇਣ।
ਅੱਧੀ ਪਹਿਲਾਂ। ਹਾਂਜੀ ਹਾਂਜੀ, ਤੇ ਖਾਤੇ 'ਚ ਪਾ ਦੇਣਾ। ਠੀਕ ਹੈ ਜੀ।
ਠੀਕ ਹੈ ਜੀ। ਤੇ ਬਾਕੀ ਡਿਲੀਵਰੀ ਵਾਲੀ ਗੱਲ ਬਾਈ ਕਰੂਗਾ, ਇਹੀ ਜਾਂਦੇ ਨੇਗੇ ਮੇਨ ਆਪਣੇ ਭਰਾ।
ਲੈ ਵੀ ਬਾਈ, ਬਾਈ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰੇ, ਕੀ ਹਾਲ ਨੇ?
ਹਾਂਜੀ ਬਾਈ, ਵਧੀਆ ਬਾਈ ਜੀ, ਵਧੀਆ ਜੀ। ਦੱਸੋ ਬਾਈ ਜੀ।
ਆਪਣਾ ਬਾਈ ਡਿਲੀਵਰੀ ਦਾ ਕੰਮ ਆ ਜਿਹੜਾ ਆਪਣਾ ਪੰਜਾਬ ਪੰਜਾਬ 'ਚ ਹੀ ਆ।
ਠੀਕ ਹੈ ਜੀ।
ਹਾਂ, ਤੇ ਬਾਕੀ ਜਿਹੜੇ ਯੂਪੀ ਵਾਲੇ, ਰਾਜਸਥਾਨ, ਹਰਿਆਣਾ ਵਾਲੇ ਬਾਈ ਫੋਨ ਕਰਦੇ ਨੇ, ਉਹ ਦੁਕਾਨ ਤੇ ਆ ਕੇ ਮਾਲ ਲੈ ਕੇ ਜਾਣ ਬਾਈ।
ਹਾਂਜੀ ਹਾਂਜੀ, ਠੀਕ ਹੈ ਬਾਈ ਜੀ।
ਤੇ ਦੋ ਦੂਜੇ ਨੰਬਰ ਤੇ ਗੱਲ ਇਹ ਆ ਵੀ ਕਿਸਾਨ ਵੀਰ ਆਪਾਂ ਨੇ ਪਹਿਲਾਂ ਵਾਲੀ ਵੀਡੀਓ 'ਚ ਵੀ ਦੱਸਿਆ ਸੀ ਵੀ ਜਿਹੜਾ ਹੈ ਨਾ ਬਾਈ ਮਾਲ ਦੁਕਾਨ ਤੋਂ ਵਿਕ ਗਿਆ, ਅਗਲਾ ਉਧਰੋਂ ਕਈ ਵਾਰੀ ਵਾਪਸ ਕਰਦਾ ਵੀ ਸਾਨੂੰ ਆਹ ਨਹੀਂ ਚਾਹੀਦਾ, ਆਹ ਨਹੀਂ ਚਾਹੀਦਾ।
ਹੂੰ ਹੂੰ ਹਾਂਜੀ,
ਉਹ ਵੀਰੇ ਆਪਦਾ ਜਿੱਦੇ ਆਰਡਰ ਲਿਖਾਉਣਾ ਉੱਦੇ ਸੋਚ ਕੇ ਲਿਖਾਉਣਾ ਬਸ, ਕਿਉਂਕਿ ਬਾਈ ਯਾਰ ਵਾਪਸ ਚੱਕਣੇ ਬਹੁਤ ਮੁਸ਼ਕਲ ਆ, ਕਿਉਂਕਿ ਚੱਕਣੇ ਦੋ ਲੀਟਰ ਵੀ, ਇੱਕ ਵੀ, ਦਸ ਲੀਟਰ ਵੀ, ਜ਼ਿੰਮੇਵਾਰੀ ਤਾਂ ਉਨੀ ਹੁੰਦੀ ਹੈ।
ਓਨਾ ਹੀ ਆਰਡਰ ਦਿਓ ਜਿੰਨਾ ਕੁ ਚਾਹੀਦਾ ਨਾ, ਓਨਾ ਕੁ ਆਰਡਰ ਦੇ ਦਈਏ। ਠੀਕ ਹੈ ਜੀ। ਠੀਕ ਹੈ ਜੀ।
ਬਾਕੀ ਆਪਣੇ ਲਵੇ ਬਾਈ ਮਹਿੰਗੇ ਪ੍ਰੋਡਕਟ ਲੈ ਗਏ, ਠੀਕ ਆ ਨਾ ਵੀਰੇ?
ਹੂੰ
ਤੇ ਬਾਕੀ ਉਹ ਨਹੀਂ ਹੈ ਮੰਗਾਉਣਾ ਹੈ।
ਅੱਜ ਆਰਡਰ ਆ ਗਿਆ ਜਿਵੇਂ, ਅੱਜ ਆਰਡਰ ਆ ਗਿਆ ਜਿਵੇਂ, ਠੀਕ ਹੈ ਜੀ, ਕਿੱਦੇ ਪਹੁੰਚੂਗਾ ਉਹ ਜੀ?
ਹਾਂ ਜੀ, ਜੇ ਵੀਰੇ ਮੰਨ ਲਾ ਹੁਣ ਸਾਨੂੰ ਅੰਮ੍ਰਿਤਸਰ ਜਨਾਲੇ ਗਲੀ ਦੇ ਆਰਡਰ ਆਉਂਦੇ ਨੇ, ਜੇ ਮੰਨ ਲਾ ਅੱਜ ਸ਼ਾਮ ਨੂੰ ਆਰਡਰ ਲਿਖਾਤਾ, ਕੱਲ੍ਹ ਨੂੰ ਚਾਰ ਵਜੇ, ਸਾਢੇ ਚਾਰ ਵਜੇ ਬੱਸ ਨਿਕਲਦੀ ਹੈਗੀ ਮੰਨ ਲਾ ਇੱਥੋਂ, ਲੇਟ ਨਹੀਂ ਕਰਦੇ, ਗਿਆਰਾਂ ਵਜੇ ਦੇ ਨੂੰ ਬੰਦੇ ਦਾ ਆਰਡਰ ਭੁਗਤਾ ਦਾਂਗੇ।
ਹਾਂਜੀ। ਹੂੰ ਠੀਕ ਹੈ, ਲੇਟ ਨਹੀਂ ਕਰਦੇ ਹੈਗੇ। ਲੈ ਵੀ ਮਿੱਤਰੋ, ਤੁਹਾਨੂੰ ਇੱਥੇ ਵੀ ਆਉਣ ਦੀ ਲੋੜ ਨਹੀਂ ਹੈਗੀ, ਇੱਕ ਵਾਰ ਘਰੇ ਫੋਨ ਕਰੋ।
ਤੇ ਬਾਕੀ ਇੱਕ ਹੋਰ ਆ ਬਾਈ ਗੱਲ, ਜਿਵੇਂ ਹੁਣ ਬਾਈ ਵਿੱਚ ਧੱਕਾ ਕਰਨ ਲੱਗ ਜਾਂਦੇ ਨੇ ਕਿ ਯਾਰ ਮੈਂ ਵੀ ਜਿਵੇਂ ਯਾਰ ਵੀ ਬੱਸ 'ਚ ਧਰ ਦੋ ਮਾਲ ਜਿਹੜਾ ਵੀਰੇ, ਜੇ ਸਾਤੋਂ ਉਹ ਤਾਂ ਅਸੀਂ ਸੌ ਚੋਂ ਪੰਜ ਪਰਸੈਂਟ ਤਾਂ ਅਸੀਂ ਜੇ ਰੱਖਾਂਗੇ ਵੀ, ਉਹ ਤਾਂ ਅਸੀਂ ਪਚਾਨਵੇਂ ਪਰਸੈਂਟ ਅਸੀਂ ਰੱਖਦੇ ਨਹੀਂ, ਉਹਦੀ ਸਾਡੀ ਵੀਰੇ ਆਪਦੀ ਜ਼ਿੰਮੇਵਾਰੀ ਨਹੀਂ ਹੈਗੀ, ਉਹਦੀ ਗਾਰੰਟੀ ਅਗਲੇ ਦੀ ਆ।
ਹਾਂਜੀ ਬਾਈ ਜੀ। ਧੱਕਾ ਕਿਵੇਂ ਜੀ? ਹੂੰ ਰੱਖਦੇ ਨਹੀਂ, ਆਪ ਜਾਂਦੇ ਹੋ। ਠੀਕ ਹੈ ਜੀ।
ਹਾਂ, ਜਿਹੜਾ ਅਸੀਂ ਜਿਹੜਾ ਅਸੀਂ ਬਾਈ ਬੱਸ 'ਚ ਮਾਲ ਰੱਖਦੇ ਆ, ਜਿਹੜਾ ਮਾਲ ਮੈਂ ਲੈ ਕੇ ਜਾਊ ਉਰੋਂ, ਉਹਦੀ
ਪੇਮੈਂਟ ਪਹਿਲਾਂ ਪਾ
ਹਾਂਜੀ,
ਜ਼ਿੰਮੇਵਾਰੀ ਮੇਰੀ ਫੁੱਲ ਆ, ਜੇ ਉਹਦੇ ਚੋਂ ਘਟ ਗਿਆ ਤਾਂ ਕਹਿ ਦਿਓ।
ਸਹੀ ਗੱਲ ਹੈ ਜੀ।
ਠੀਕ ਹੈ ਵੀਰੇ? ਹਾਂ, ਹੱਥ ਬੰਨ੍ਹ ਕੇ ਬੇਨਤੀ ਵੀ ਮਾਲ ਉਹਨਾਂ ਮੰਗਾਓ।
ਕੋਈ ਗੱਲ ਨੀ, ਧੰਨਵਾਦ ਬਾਈ ਜੀ। ਹਾਂਜੀ ਬਾਈ ਜੀ।
ਤੇ ਇੱਕ ਤਰਸੇਮ ਵੀਰੇ, ਰੇਟਾਂ ਪਿੱਛੇ ਰੇਟਾਂ ਦੀ ਗੱਲ ਆਈ ਤੀ ਜੀ।
ਹਾਂਜੀ ਹਾਂਜੀ।
ਰੇਟ ਬਾਈ ਜਿਹੜਾ ਰੇਟ ਤੁਹਾਡੇ ਨਾਲ ਫੋਨ ਤੇ ਹੋ ਗਿਆ, ਉਹਦੇ ਚੋਂ ਤਾਂ ਬਾਈ ਮੈਂ ਇੱਕ ਰੁਪਈਆ ਵੀ ਨਹੀਂ ਘਟਾਉਂਦਾ ਹੈਗਾ, ਕਿਉਂਕਿ ਅਸੀਂ ਕਿਹੜਾ ਬਾਈ ਯਾਰ ਵੀ ਬਾਹਲਾ ਜਣੀ ਫੌੜੇ ਚੱਕੀ ਫਿਰਦੇ ਆ ਪੈਸੇ ਨੂੰ ਯਾਰ, ਹੈਂ।
ਅੱਛਾ ਜੀ, ਸਹੀ ਗੱਲ ਹੈ, ਸਹੀ ਗੱਲ ਹੈ।
ਕੋਈ ਆਪਾਂ ਨੂੰ ਆਪਾਂ ਨੂੰ ਤਾਂ ਦਿਹਾੜੀ ਤੇ ਇੱਕ ਮਤਲਬ ਕੋਈ ਜ਼ਮੀਨ ਜਾਇਦਾਦ ਕੋਠੀਆਂ ਆਪਾਂ ਨੇ ਨਹੀਂ ਬਣਾਉਣੀਆਂ।
ਹਾਂਜੀ,
ਤਿੰਨ ਹੱਥ ਤੇਰੀ ਸੀਮਾ, ਸਾਢੇ ਤਿੰਨ ਹੱਥ ਤੇਰੀ ਸੀਮਾ, ਗੁਰਬਾਣੀ 'ਚ ਵੀ ਲਿਖਿਆ ਹੋਇਆ ਇਹ ਸ਼ਬਦ।
ਠੀਕ ਹੈ ਜੀ,
ਠੀਕ ਹੈ ਜੀ, ਆਪਾਂ ਨੇ ਤਾਂ ਬਸ ਟਾਈਮ ਜਿਹਾ ਹੀ ਪਾਸ ਕਰਨਾਗਾ।
ਬਾਕੀ ਬੰਦੇ
ਵੀ ਮੈਂ ਫੋਨ ਤੇ ਰੇਟ ਨਹੀਂ ਘਟਾਉਂਦਾ ਨਾ ਵੀਰੇ, ਮੈਂ ਛੇਤੀ ਫੋਨ ਤੇ ਰੇਟ ਸਾਡਾ ਹੋਰ ਹੋਊਗਾ, ਉਰੇ ਆ ਕੇ ਰੇਟ ਹੋਰ ਹੋਊਗਾ।
ਠੀਕ ਹੈ, ਹਾਂਜੀ। ਇਹ ਕਿਵੇਂ ਹੋਊਗਾ ਜੀ?
ਇਹ ਵੀਰੇ ਉਰੇ ਆਵੇ ਗਾਹਕ ਆਪਣੇ ਲਵੇ, ਭਰਾ ਆਵੇ, ਕਿਸਾਨ ਭਰਾ, ਉਰੇ ਉਹਨੂੰ ਰੇਟ ਆਪਾਂ ਉਹਦਾ ਪੂਰਾ ਮਾਣ ਤਾਣ ਤੇਲ ਖਰਚਾ ਕੱਢ ਕੇ ਤੋਰਾਂਗੇ,
ਹਾਂਜੀ ਹਾਂਜੀ। ਤੁਸੀਂ ਇੱਥੇ ਆ ਕੇ ਜਾਓ ਬਾਈ ਜੀ, ਤੁਹਾਨੂੰ ਤੁਹਾਡਾ ਤੇਲ ਵੀ ਨਾਲ ਦੇ ਕੇ ਤੋਰਨਗੇ ਬਾਈ।
ਨਾਲ ਦੇ ਕੇ ਤੋਰਾਂਗੇ।
ਸਹੀ ਗੱਲ ਹੈ ਨਾ ਬਾਈ ਜੀ? ਇੰਨਾ ਫਾਇਦਾ ਹੋ ਜੂ ਨੂੰ ਇੱਥੇ ਆਉਣ ਵਾਲਾ ਸੀ, ਕਹਿੰਦਾ ਵੀ ਤੁਸੀਂ ਇੱਥੇ ਆਓ ਸ਼ਹਿਰ ਸੰਗਰੂਰ ਦੇ ਵਿੱਚ।
ਹਾਂ ਜੀ, ਹਾਂ ਜੀ।
ਹਾਂਜੀ
ਤੇ ਬਾਕੀ ਬਾਈ ਚਾਹ ਪਾਣੀ ਦਾ ਲੰਗਰ ਆਪਣੇ ਲਵੇ ਇੱਥੇ ਚੌਵੀ ਘੰਟੇ ਉਪਲਬਧ ਹੈਗਾ ਆ, ਟੁੱਟ ਵਰਤਦਾ।
ਹਾਂਜੀ ਹਾਂਜੀ। ਆ ਟੁੱਟ ਵਰਤਦਾ।
ਜੇ ਨਹੀਂ ਵੀ ਦਵਾਈ ਲੈਣੀ ਲੰਘਦੇ ਕਰਦੇ ਸਾਡੇ ਲਵੇ ਜ਼ਰੂਰ ਰੁੱਕ ਕੇ ਜਾਓ, ਚਾਹ ਪਾਣੀ ਪੀ ਕੇ ਜਾਓ।
ਹਾਂਜੀ, ਠੀਕ। ਆਓ ਜੀ, ਗੱਲਬਾਤ ਕਰਦੇ ਆ ਬਾਈ ਜੀ ਨਾਲ। ਬਾਈ ਜੀ, ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਨੇ ਜੀ?
ਸਤਿ ਸ੍ਰੀ ਅਕਾਲ ਬਾਈ। ਠੀਕ ਹੈ ਵੀਰੇ।
ਠੀਕ ਹੈ ਜੀ। ਕਿੱਥੋਂ ਆਏ ਹੋ ਜੀ?
ਬੜੋਖਿਆਂ ਤੋਂ ਆਇਆ ਬਾਈ।
ਬੜੁੱਖਿਆ ਤਾਂ। ਠੀਕ ਹੈ ਜੀ।
ਹਾਂ, ਦੂਜ ਦੂਜੀ ਗੇਰ ਵੀ ਆਇਆ ਬਾਈ, ਦੋ ਗੇਰ ਆ ਗਏ ਪਹਿਲਾਂ।
ਪਹਿਲੀ ਵਾਰ ਆਏ ਹੋ ਜਾਂ ਫਿਰ ਪਹਿਲਾਂ ਵੀ ਆਉਂਦੇ ਰਹਿੰਦੇ ਹੋ ਜੀ?
ਮੱਕੀ ਦਾ ਵੀ, ਮੱਕੀ ਲੈਤੀ ਹੈ ਜੀ।
ਕੀ ਲਿਆ ਜੀ ਆਪਾਂ? ਮੱਕੀ ਲਈ ਹੈ। ਠੀਕ ਹੈ ਜੀ।
ਹਾਂ ਜੀ, ਹਾਂ ਪਹਿਲਾਂ ਵੀ ਬੀਜੀ ਤੀ ਜੀ, ਬਹੁਤ ਵਧੀਆ ਰਿਹਾ ਜੀ।
ਪਹਿਲਾਂ ਵੀ ਆਪਾਂ ਬੀਜੀ ਸੀ ਉਰੋਂ ਲੈ ਕੇ ਜੀ, ਕਿਵੇਂ ਰਿਜ਼ਲਟ ਰਿਹਾ ਜੀ?
ਦੁਬਾਰੇ, ਹਾਂ ਦੁਬਾਰੇ ਫੇਰ ਆਇਆ ਜੀ ਲੈਣ।
ਵਧੀਆ ਰਿਹਾ ਰਿਜ਼ਲਟ ਜੀ? ਦੁਬਾਰੇ ਫੇਰ ਆ ਗਏ ਨਾ ਬਾਈ ਜੀ। ਲਓ ਜੀ ਬਾਈ ਜੀ, ਜੇ ਚੀਜ਼ ਵਧੀਆ ਸੀਗੀ ਤਾਂ ਹੀ ਦੁਬਾਰੇ ਆਏ ਨੇ ਬਾਈ ਜੀ, ਹਨਾ ਜੀ?
ਹਾਂ ਜੀ,
ਲਓ ਜੀ ਬਾਈ ਜੀ, ਬਾਕੀ ਗੱਲਬਾਤ ਕਰ ਦਾਂਗੇ।
ਹਾਂ ਜੀ।
ਮੱਕੀ ਕਿਹੜੀ ਹੁੰਦੀ ਆਪਣੇ ਕੋਲੇ ਜੀ?
ਮੱਕੀਆਂ ਬਾਈ ਆਪਣੇ ਲਵੇ ਸਾਰੀਆਂ ਹੀ ਹੁੰਦੀਆਂ ਨੇਗੀਆਂ।
ਅੱਛਾ ਜੀ।
ਆਪਾਂ ਨੇ ਐਤਕੀ ਜਿਹੜਾ ਰਿਜ਼ਲਟ ਲੈਤਾ ਹੈਗਾ ਸੀ ਪੀ ਅੱਠ ਸੌ ਅਠਵੰਜਾ ਮੱਕੀ ਦਾ ਲੈਤਾ ਸੀਗਾ ਬਾਈ, ਉਹ ਪਹਿਲਾਂ ਵਾਲੀ ਵੀਡੀਓ 'ਚ ਆਪਣੇ ਦਿਖਾਈ ਵੀ ਹੋਈ ਹੈਗੀ।
ਹਾਂਜੀ ਹਾਂਜੀ। ਕਿਵੇਂ ਆਇਆ ਸੀ ਯਾਰ? ਠੀਕ ਹੈ ਜੀ,
ਹਾਂ ਜੀ, ਉਹਦੇ ਬਹੁਤ ਵਧੀਆ ਰਿਜ਼ਲਟ ਆਏ ਨੇ ਬਾਈ। ਤੇ ਹੁਣ ਇਹ ਮੱਕੀ ਆ ਜਿਹੜੀ ਗ੍ਰੀਨ ਵੰਡਰ ਆ ਗਈ, ਨਿਊ ਫਾਰਮ ਦੀ ਆਪਣੀ ਹਰਿਆਣੇ ਦੀ ਉਹ ਆ ਗਈ ਇਹ ਕੰਪਨੀ ਬਾਈ।
ਠੀਕ ਹੈ ਜੀ, ਠੀਕ ਹੈ। ਚਾਰੇ ਵਾਲੀ ਮੱਕੀ ਹੈ ਫਿਰ ਅਚਾਰ ਵਾਲੀ ਹੈ ਜੀ?
ਬਹੁਤ ਇਹ ਇਹ ਵੀਰੇ ਪਟੜਿਆਂ ਤੇ ਬੀਜਦੀ ਆ।
ਪਟੜਿਆਂ ਦੇ ਬੀਜ ਦੀ ਆ।
ਇਹ ਆਪਣਾ ਜਿਵੇਂ ਟਾਲ ਵਾਸਤੇ ਬੀਜਣੀ ਆ ਤਾਂ ਵੀ ਵਧੀਆ ਗਈ, ਜੇ ਇਹ ਪਕਾਉਣੀ ਆ ਤਾਂ ਵੀ ਵਧੀਆ, ਚਾਰ ਪਾਉਣਾ ਤਾਂ ਵੀ ਪੂਰੀ ਟੌਪ ਦੇ ਆਲ ਰਾਊਂਡਰ ਮੱਕੀ ਆ ਇਹ ਬਾਈ।
ਹਾਂਜੀ, ਠੀਕ ਹੈ ਜੀ।
ਠੀਕ ਹੈ ਜੀ।
ਲੈ ਵੀ ਮਿੱਤਰੋ ਸੁਣ।
ਤੇ ਇੱਕ ਬਾਈ ਦੂਜੀ ਉਰੋਂ ਸਾਡੇ ਲਵੇ ਉਰੇ ਕਿਸਾਨ ਭਰਾ ਆਉਂਦੇ ਨੇਗੇ ਬਾਈ, ਤੇ ਖੁਦ ਸਾਡੇ ਆਪਦੇ ਹੀ ਨੇਗੇ, ਉਹ ਤਾਂ ਜਣੀ ਆਪਣੀ ਰਿਸ਼ਤੇਦਾਰੀ ਚੋਂ ਹੀ ਸੀਗੇ।
ਹਾਂਜੀ ਹਾਂਜੀ। ਹੂੰ ਹੂੰ
ਉਹ ਉਰੇ ਆ ਕੇ ਕੱਲ੍ਹ ਪਹਿਲਾਂ ਤਾਂ ਰੇਟ ਪਤਾ ਕਰ ਗਏ, ਰੇਟ ਵੀ ਨਹੀਂ ਚੱਲ ਗੱਲ ਵੀ ਨਹੀਂ ਕੀਤੀ ਸਮਾਰ ਕੇ, ਮਹਾ ਆ ਜਾਓ ਤੁਸੀਂ ਵੀ ਕੀ ਚੀਜ਼ 'ਚ ਕਨਫਿਊਜ਼ਨ ਹੋ ਗਈ, ਮਹਾ ਤੁਹਾਨੂੰ ਦੱਸ ਦਿੰਦੇ ਆ।
ਹਾਂ। ਹੂੰ ਹੂੰ
ਗਾਹਾਂ ਇੱਥੋਂ ਪਰਲੇ ਪਾਸੇ ਦੁਕਾਨਾਂ 'ਤੇ ਜਾ ਕੇ ਉੱਥੇ ਬਹਿ ਕੇ ਸਾਤੋਂ ਰੇਟ ਪੁੱਛ ਰਹੇ ਨੇਗੇ।
ਹੂੰ
ਫਿਰ ਮੈਂ ਉਹਨਾਂ ਨੂੰ ਸਿੱਧਾ ਰਿਕਾਰਡਿੰਗ ਕਰਕੇ ਕਿਹਾ, ਮੈਂ ਕਿਹਾ ਰੇਟ ਤਾਂ ਮੈਂ ਸਕੇ ਆਪਦੇ ਘਰ ਦੇ ਨੂੰ ਨਹੀਂ ਦੱਸਦਾ ਹੈਗਾ, ਜਿਵੇਂ ਤੁਸੀਂ ਗੇਮ ਖੇਡ ਰਹੇ ਹੋਗੇ,
ਹੂੰ।
ਹੋਰ ਦੁਕਾਨ ਤੇ ਜਾ ਕੇ ਬਾਈ ਰੇਟ
ਸਾਨੂੰ ਸਾਰਾ ਪਤਾ।
ਹਾਂਜੀ, ਠੀਕ ਹੈ,
ਪੁੱਛਦੇ ਨੇ ਨਾ, ਸਾਰਿਆਂ ਨੂੰ ਵੀਡੀਓ 'ਚ ਦੱਸਿਆ ਵੀ ਸਾਡਾ ਅਸੀਂ ਰੇਟ ਨਹੀਂ ਦੱਸ ਸਕਦੇ, ਸਾਤੋਂ ਉਰੇ ਆ ਕੇ ਪੁੱਛ ਲਓ।
ਅਸੀਂ ਵੀਰੇ ਇਹ ਸਿਸਟਮ ਦਾ ਨਾਲੇ
ਠੀਕ ਹੈ,
ਹੋਰ ਦੁਕਾਨਾਂ ਤੇ ਜਾ ਕੇ ਬਾਈ ਸਵਾਦ ਯਾਰ ਨਾ ਲੈਣ, ਸਾਡੀ ਤਾਂ
ਸਾਨੂੰ
ਸਹੀ ਗੱਲ ਹੈ।
ਬਾਈ ਸਿੱਧੀ ਜਿਹੀ ਇਹੀ ਗੱਲ ਆ, ਹੱਥ ਬੰਨ੍ਹ ਕੇ ਬੇਨਤੀ।
ਸਾਨੂੰ ਤਾਂ ਬਾਈ ਯਾਰ ਕੋਈ ਚੱਕਰ ਨਹੀਂ ਹੈਗਾ, ਠੀਕ ਆ ਨਾ,
ਹਾਂ,
ਹਾਂਜੀ।
ਚਾਹੇ ਮੇਰਾ ਰਿਸ਼ਤੇਦਾਰਾਂ ਤੂੰ ਚਾਹੇ ਕੋਈ ਵੀ ਆ ਯਾਰ, ਪਰ ਜੇ ਮਾਲ ਲੈਣਾ ਉਹ ਜਾ ਕੇ ਬਾਹਰ ਬਹਿ ਕੇ ਸਵਾਦ ਨਾ ਲੈ ਤਾਂ ਫਾਇਦਾ ਵੀ ਕਰਾਂਗੇ।
ਹੂੰ। ਠੀਕ ਹੈ ਜੀ।
ਜਦੋਂ ਅਸੀਂ ਦੂਰ ਵਾਲੇ ਭਰਾਵਾਂ ਦਾ ਫਾਇਦਾ ਕਰੀ ਜਾਂਦੇ ਹਾਂ ਕਿ ਤੁਸੀਂ ਤਾਂ ਫਿਰ ਵੀ ਘਰ ਦੇ ਘਰ ਦੇ ਬੰਦੀ ਸਵਾਲ ਲਈ ਜਾਂਦੇ ਹੋ, ਵੱਧ ਫਾਇਦਾ ਕਰਾਂਗੇ।
ਆਪਦੇ ਸਹੀ ਸਹੀ ਗੱਲ ਹੈ ਜੀ, ਵੱਧ ਫਾਇਦਾ ਕਰਾਂਗੇ ਘਰਦਿਆਂ ਦਾ ਤਾਂ।
ਹਾਂ ਜੀ, ਠੀਕ ਹੈ ਜੀ, ਤੇ ਠੀਕ ਹੈ ਜੀ, ਧੰਨਵਾਦ ਭਰਾ ਜੀ।
ਸਹੀ ਗੱਲ ਹੈ, ਸਹੀ ਗੱਲ ਹੈ ਜੀ। ਚਲੋ ਠੀਕ ਹੈ ਬਾਈ ਜੀ। ਲਓ ਜੀ ਬਾਈ ਜੀ, ਹੁਣ ਜਿਹੜੀ ਵੀ ਪ੍ਰੋਬਲਮ ਹੈਗੀ ਹੈਗੀ ਤੁਸੀਂ ਇੱਥੇ ਆਓ, ਬਾਈ ਜੀ ਤੁਹਾਡੀਆਂ ਸਾਰੀਆਂ ਪ੍ਰੋਬਲਮਾਂ ਦਾ ਹੱਲ ਕਰਕੇ ਤੋਰਨਗੇ।
ਬੇਸਣ।
ਜੇ ਦਵਾਈ ਤੁਸੀਂ ਘਰੇ ਵੀ ਮੰਗਾਉਣੀ ਚਾਹੁੰਦੇ ਹੋ ਤਾਂ ਬਾਈ ਜੀ ਦਿੱਤੇ ਹੋਏ ਨੰਬਰ ਦੇ ਉੱਤੇ ਕਾਲ ਕਰਕੇ ਤੁਸੀਂ ਦਵਾਈ ਵੀ ਆਪਦੇ ਘਰੇ ਮੰਗਵਾ ਸਕਦੇ ਹੋਗੇ। ਰਿਜ਼ਲਟ ਇੱਕ ਨੰਬਰ ਹੋਊਗਾ ਤੇ ਰੇਟ ਦਾ ਬਾਈ ਜੀ ਪੂਰਾ ਪੂਰਾ ਫਾਇਦਾ ਤੁਹਾਡਾ ਕਰਕੇ ਤੋਰਨਗੇ ਬਾਈ ਜੀ। ਠੀਕ ਹੈ ਬਾਈ ਜੀ, ਧੰਨਵਾਦ ਬਾਈ, ਧੰਨਵਾਦ।